ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਪਠਾਨਕੋਟ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਪਠਾਨਕੋਟ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਤਿੰਨ ਵਿਅਕਤੀ ਕਾਬੂ ਕੀਤੇ ਨੇ, ਜਿਨ੍ਹਾਂ ਕੋਲੋਂ ਤੇ ਹਥਿਆਰ ਤੇ ਨਾਲ ਹੀ ਹੈਰੋਇਨ ਬਰਾਮਦ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਇੱਕ ਵਿਅਕਤੀ ਨੂੰ ਪੁਲਿਸ ਨੇ ਹੈਰੋਇਨ ਤੇ ਪਿਸਤਲ ਸਮੇਤ ਕਾਬੂ ਕੀਤਾ। ਦੂਜੇ ਦੇ ਵਿੱਚ ਪੁਲਿਸ ਨੇ ਇੱਕ ਨਾਕੇਬੰਦੀ ਦੌਰਾਨ ਦੋ ਸ਼ੱਕੀ ਵਿਅਕਤੀਆਂ ਦੀ ਜਦੋਂ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ ਕਈ ਹਥਿਆਰ ਜਿਹੜੇ ਨੇ ਬਰਾਮਦ ਹੋਏ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ, ਜਿੱਥੇ ਪਠਾਨਕੋਟ ਪੁਲਿਸ ਵੱਲੋਂ ਤਿੰਨ ਵਿਅਕਤੀ ਕਾਬੂ ਕੀਤੇ ਗਏ ਨੇ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦਿੰਦਿਆਂ ਪਹਿਲੇ ਕੇਸ ਦੇ ਵਿੱਚ ਪਠਾਨਕੋਟ ਦੇ ਥਾਣਾ ਸ਼ਾਹਪੁਰ ਜਿਹੜੇ ਕੰਡੀ ਪੁਲਿਸ ਨੇ ਇੱਕ ਯੁਵਕ ਨੂੰ, ਜਿਸ ਦਾ ਨਾਮ ਜਿਹੜਾ ਹੈ ਅਕਸ਼ੇ ਕੁਮਾਰ ਦੱਸਿਆ ਜਾ ਰਿਹਾ ਹੈ, ਉਸ ਵਿਅਕਤੀ ਤੋਂ ਇੱਕ ਦੇਸੀ ਪਿਸਟਲ ਤੇ ਪੰਦਰਾਂ ਗ੍ਰਾਮ ਦੇ ਕਰੀਬ ਜਿਹੜੇ ਨੇ ਹੈਰੋਇਨ ਬਰਾਮਦ ਕੀਤਾ ਗਿਆ। ਉੱਥੇ ਹੀ ਦੂਜੇ ਦੇ ਵਿੱਚ ਪੁਲਿਸ ਨੇ ਨਾਕੇਬੰਦੀ ਕਰਦਿਆਂ ਦੋ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਇਹ ਤਲਾਸ਼ੀ ਜਦੋਂ ਲਈ ਤਾਂ ਉਸ ਦੇ ਕੋਲੋਂ ਵੀ ਜਿਹੜੇ ਨੇ ਪਿਸਟਲ ਜੋ ਬਰਾਮਦ ਕੀਤੇ ਗਏ, ਜਿਸ ਦੇ ਵਿੱਚ ਬੱਤੀ ਬੋਰ ਪਿਸਟਲ ਜਿਹੜਾ ਇਹ ਬਾਰਾਂ ਰੌਂਦ ਤੇ ਬੱਤੀ ਬੋਰ ਦੇ ਤਿੰਨ ਮੈਗਜ਼ੀਨ ਤੇ ਨੱਬੇ ਗ੍ਰਾਮ ਜਿਹੜੀ ਆ ਅਫੀਮ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਜਿਹੜੇ ਮਾਮਲਾ ਦਰਜ ਕਰ ਲਿਆ। ਹੋਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਇਹ ਦੋ ਮਾਮਲਿਆਂ ਦੇ ਵਿੱਚ ਤਿੰਨ ਵਿਅਕਤੀ ਜਿਹੜੇ ਕਾਬੂ ਕੀਤੇ ਨੇ, ਉਹਨਾਂ ਬਾਰੇ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ।
ਜੋ ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆਉਣ ਸੰਬੰਧੀ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਦੇਖ ਰੁਨਾਈ ਵਿੱਚ ਉਹਨਾਂ ਦੀ ਹਦਾਇਤਾਂ ਅਨੁਸਾਰ ਆ ਜਿਹੜੇ ਅਸੀਂ ਪੱਚੀ ਅੱਠ ਨੂੰ ਮੁੱਖ ਅਫਸਰ ਥਾਣਾ ਸ਼ਾਹਪੁਰ ਕੰਡੀ ਨੇ ਇੱਕ ਨਾਕਾ ਮੰਗੋਲੀ ਚੌਂਕ ਲਾਇਆ ਸੀਗਾ। ਉਹਨਾਂ ਨੂੰ ਖੁਫੀਆ ਤੌਰ 'ਤੇ ਮਤਲਬ ਦੱਸਿਆ ਗਿਆ ਕਿ ਅਸ਼ੋਕ ਕੁਮਾਰ ਪੁੱਤਰ ਲੇਟ ਰਾਜ ਕੁਮਾਰ ਵਾਸੀ ਪਿੰਡ ਮਹਿਰਾ ਥਾਣਾ ਸ਼ਾਹਪੁਰ ਕੰਡੀ ਦਾ ਰਹਿਣ ਵਾਲਾ ਹੈ, ਜੇ ਤੁਸੀਂ ਇਹਨੂੰ ਫੜੋ ਤੇ ਇਹਦੇ ਕੋਲੋਂ ਜਿਹੜਾ ਕੋਈ ਪਿਸਟਲ, ਨਜਾਇਜ਼ ਹਥਿਆਰ ਜਿਹੜਾ ਬਰਾਮਦ ਹੋ ਸਕਦਾ। ਉਹਨਾਂ ਨੇ ਇਹਨਾਂ ਨੂੰ ਜਦੋਂ ਫੜਿਆ ਤੇ ਇਹਨਾਂ ਦੇ ਘਰੋਂ ਜਿਹੜੀ ਜਦੋਂ ਸਰਚ ਕੀਤੀ ਆ ਤੇ ਇੱਕ ਪਿਸਟਲ ਤੇ ਪੰਦਰਾਂ ਗ੍ਰਾਮ ਤਿੰਨ ਮਿਲੀਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਆ, ਜਿਹੜਾ ਉਹਦੇ ਵਿੱਚ ਐਫ ਆਈ ਆਰ ਨੰਬਰ ਛਿਆਨਵੇਂ ਜਿਹੜਾ ਦਰਜ ਹੋਇਆ, ਉਹ ਸ਼ਾਹਪੁਰ ਕੰਡੀ ਦੇ ਵਿੱਚ ਹੋਇਆ। ਤੇ ਉਸ ਤੋਂ ਬਾਅਦ ਡਿਵੀਜ਼ਨ ਨੰਬਰ ਟੂ ਛੱਬੀ ਤਰੀਕ ਨੂੰ ਐਸ ਐਚ ਓ ਸਾਹਿਬ ਨੇ ਨਾਕਾ ਲਾਇਆ ਹੋਇਆ ਸੀਗਾ ਨਵਾਂ ਪੁਲ ਨਵਾਂ ਪੁਲ ਅਕਾਲਗੜ੍ਹ ਦੇ ਕੋਲ। ਉੱਥੇ ਇਹਨਾਂ ਨੂੰ ਵੀ ਇਨਫੋਰਮੇਸ਼ਨ ਸੀਗੀ ਕਿ ਇੱਕ ਦਿਲਪ੍ਰੀਤ ਬੱਗਾ ਜਿਹੜਾ ਹੈਗਾ ਧੀਰਾ ਜੱਟਾਂ ਦਾ ਰਹਿਣ ਵਾਲਾ, ਉਹਦੇ ਕੋਲੋਂ ਵੀ ਜੇ ਅਗਰ ਆਪਾਂ ਉਹਨੂੰ ਫੜੀਏ ਤੇ ਉਹਦੇ ਕੋਲੋਂ ਕੋਈ ਪਿਸਟਲ, ਕੋਈ ਨਜਾਇਜ਼ ਹਥਿਆਰ ਜਿਹੜਾ ਉਹ ਬਰਾਮਦ ਹੋ ਸਕਦਾ। ਜਦੋਂ ਉਹਨਾਂ ਨੇ ਉਹਦੇ ਉਹਨੂੰ ਉੱਥੇ ਰੋਕਿਆ, ਉਦੋਂ ਸਰਚ ਉਹਨੂੰ ਸਰਚ ਕੀਤਾ ਤੇ ਉਹਦੇ ਕੋਲੋਂ ਬੱਤੀ ਬੋਰ ਦਾ ਇੱਕ ਪਿਸਟਲ ਤੇ ਅੱਠ ਰੌਂਦ ਜਿਹੜੇ ਬਰਾਮਦ ਹੋਏ। ਤੇ ਜਿਹੜਾ ਦੂਜਾ ਬੰਦਾ ਵਿਨੋਦ ਕੁਮਾਰ ਲ- ਲੌਂਡੀ, ਉਹ ਦੌਲਤਪੁਰ ਪਠਾਨਕੋਟ ਦਾ ਰਹਿਣ ਵਾਲਾ, ਉਹਦੇ ਕੋਲ ਵੀ ਇੱਕ ਪਿਸਟਲ ਜਿਹੜਾ ਬਰਾਮਦ ਹੋਇਆ ਤੇ ਚਾਰ ਰੌਂਦ ਜਿਹੜੇ ਉਹ ਬਰਾਮਦ ਹੋਏ। ਹਾਲੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਅਠਾਰਾਂ ਇਕਾਹਠ ਪਚਾਸੀ N D P S act act ਦਾ ਕੀਤੇ ਗਏ ਨੇ। ਨੱਬੇ ਗ੍ਰਾਮ ਜਿਹੜੀ ਅਫੀਮ ਵੀ ਬਰਾਮਦ ਹੋਈ ਆ, ਤਿੰਨ ਮੈਗਜ਼ੀਨ ਬਰਾਮਦ ਹੋਏ ਨੇ ਤੇ ਦੋ ਬੱਤੀ ਬੋਰ ਦੇ ਪਿਸਟਲ ਬਰਾਮਦ ਹੋਏ ਨੇ। ਹਾਲੀ ਸਾਡੀ ਅੱਗੇ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਨੂੰ ਅਸੀਂ ਪਹਿਲਾਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ, ਫਿਰ ਇਹਨਾਂ ਦਾ ਰਿਮਾਂਡ ਲਵਾਂਗੇ।
ਜਿੱਥੋਂ ਜਿੱਥੋਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੀ ਆਪਾਂ ਗ੍ਰਿਫਤਾਰੀਆਂ ਕਰਾਂਗੇ। ਜੋ ਰਿਕਵਰੀਆਂ ਹੋਣਗੀਆਂ, ਉਹ ਤੁਹਾਨੂੰ ਦੱਸੀ ਜਾਣਗੀਆਂ। ਇਹ ਬਹੁਤ ਵਧੀਆ ਜਿਹੜਾ ਪਠਾਨਕੋਟ ਪੁਲਿਸ ਨੇ, S H O D S P ਸਾਹਿਬਾਨਾਂ ਨੇ, ਸੀ ਆਈ ਏ ਸਪੈਸ਼ਲ ਆਪਣਾ ਜਿਹੜਾ ਵਿੰਗ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ ਤੇ ਮੈਂ ਸ਼ਾਬਾਸ਼ੀ ਵੀ ਦਿੰਦਾ ਤੇ ਇੱਦਾਂ ਹੀ ਅਸੀਂ ਸਾਰੀ ਪਠਾਨਕੋਟ ਪੁਲਿਸ ਜਿਹੜੀ ਆ, ਅੱਗੇ ਵੀ ਕੰਮ ਕਰਦੀ ਰਹੇਗੀ।
ਸਰ, ਆਰੋਪੀ ਤੇ ਪਹਿਲੇ ਵੀ ਕੋਈ ਮਾਮਲੇ ਦਰਜ ਨੇ ਜੀ?
ਲੌਂਡੀ ਦੇ?
ਜੀ।
ਹਾਂ, ਪਹਿਲਾਂ ਵੀ ਇਹਦੇ 'ਤੇ ਮਾਮਲੇ ਦਰਜ ਹੈ।
ਸਰ, ਇਸ ਚੀਜ਼ ਦੀ ਪੁਸ਼ਟੀ ਹੋਈ ਹੈ ਕਿ ਇਹ ਅਸਲਾ ਇਹਨੇ ਕਿੱਥੋਂ ਲਿਆ ਵਾ?
ਇਹਦੀ ਪੁੱਛਗਿੱਛ ਚੱਲ ਰਹੀ ਹੈ। ਉਹਦੇ ਵਿੱਚ ਜੋ ਸਾਹਮਣੇ ਆਏਗਾ, ਤੁਹਾਨੂੰ ਬੁਲਾ ਕੇ ਸਾਰਾ ਦੱਸਿਆ ਜਾਏਗਾ ਵੀ ਕਿੱਥੋਂ ਉਹਨਾਂ ਨੇ ਪਿਸਟਲ ਲਏ ਸੀਗੇ, ਕਿਸ ਕਿਸ ਪਰਪਜ਼ ਲਈ ਪਿਸਟਲ ਲਏ ਸੀਗੇ, ਕਿਹੜੀ ਵਾਰਦਾਤ ਕਰਨੀ ਸੀ, ਕੀ ਕਰਨਾ ਸੀਗਾ, ਉਹ ਸਾਰਾ ਤੁਹਾਨੂੰ ਇਹਦੇ ਵਿੱਚ ਆਪਾਂ ਪੁੱਛਗਿੱਛ ਦੇ ਵਿੱਚ ਪੁੱਛਾਂਗੇ, ਫਿਰ ਤੁਹਾਨੂੰ ਦੱਸਿਆ ਜਾਏਗਾ।
ਸਰ, ਇਹ
ਸਰ, ਜਦੋਂ ਵਿਨੋਦ ਕੁਮਾਰ ਲੋਂਡੀ ਨੂੰ ਅਰੈਸਟ ਕੀਤਾ ਗਿਆ, ਮੌਕੇ ਤੇ ਕੁਛ ਮਿਲਿਆ ਸੀ?
ਮੌਕੇ ਤੇ ਮਿਲਿਆ ਸੀ, ਫੜਿਆ ਜੀ।
ਤੇ ਇਹਦੀ ਅਰੈਸਟ ਕਿੱਥੋਂ ਪਈ ਸੀ?
ਕਿੱਥੋਂ ਭਾਜੀ ਅਰੈਸਟ ਕਾਬੂ ਕੀਤਾ ਜਾਂ ਪੰਜਾਬ ਤੋਂ ਕਾਬੂ ਕੀਤਾ?
ਡਮਟਾਲ ਤੋਂ ਭੱਜ ਗਿਆ ਸੀਗਾ ਇਹ, ਜਿਹੜਾ ਦੂਜਾ ਆਪਾਂ ਬੱਗਾ ਫੜਿਆ ਸੀਗਾ, ਤੇ ਇਹਨੂੰ ਆਪਾਂ ਡਮਟਾਲ ਦੇ ਲਾਗਿਓਂ ਫੜ ਕੇ ਲਿਆਏ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਪਠਾਨਕੋਟ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਪਠਾਨਕੋਟ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਤਿੰਨ ਵਿਅਕਤੀ ਕਾਬੂ ਕੀਤੇ ਨੇ, ਜਿਨ੍ਹਾਂ ਕੋਲੋਂ ਤੇ ਹਥਿਆਰ ਤੇ ਨਾਲ ਹੀ ਹੈਰੋਇਨ ਬਰਾਮਦ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਇੱਕ ਵਿਅਕਤੀ ਨੂੰ ਪੁਲਿਸ ਨੇ ਹੈਰੋਇਨ ਤੇ ਪਿਸਤਲ ਸਮੇਤ ਕਾਬੂ ਕੀਤਾ। ਦੂਜੇ ਦੇ ਵਿੱਚ ਪੁਲਿਸ ਨੇ ਇੱਕ ਨਾਕੇਬੰਦੀ ਦੌਰਾਨ ਦੋ ਸ਼ੱਕੀ ਵਿਅਕਤੀਆਂ ਦੀ ਜਦੋਂ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ ਕਈ ਹਥਿਆਰ ਜਿਹੜੇ ਨੇ ਬਰਾਮਦ ਹੋਏ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ, ਜਿੱਥੇ ਪਠਾਨਕੋਟ ਪੁਲਿਸ ਵੱਲੋਂ ਤਿੰਨ ਵਿਅਕਤੀ ਕਾਬੂ ਕੀਤੇ ਗਏ ਨੇ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦਿੰਦਿਆਂ ਪਹਿਲੇ ਕੇਸ ਦੇ ਵਿੱਚ ਪਠਾਨਕੋਟ ਦੇ ਥਾਣਾ ਸ਼ਾਹਪੁਰ ਜਿਹੜੇ ਕੰਡੀ ਪੁਲਿਸ ਨੇ ਇੱਕ ਯੁਵਕ ਨੂੰ, ਜਿਸ ਦਾ ਨਾਮ ਜਿਹੜਾ ਹੈ ਅਕਸ਼ੇ ਕੁਮਾਰ ਦੱਸਿਆ ਜਾ ਰਿਹਾ ਹੈ, ਉਸ ਵਿਅਕਤੀ ਤੋਂ ਇੱਕ ਦੇਸੀ ਪਿਸਟਲ ਤੇ ਪੰਦਰਾਂ ਗ੍ਰਾਮ ਦੇ ਕਰੀਬ ਜਿਹੜੇ ਨੇ ਹੈਰੋਇਨ ਬਰਾਮਦ ਕੀਤਾ ਗਿਆ। ਉੱਥੇ ਹੀ ਦੂਜੇ ਦੇ ਵਿੱਚ ਪੁਲਿਸ ਨੇ ਨਾਕੇਬੰਦੀ ਕਰਦਿਆਂ ਦੋ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਇਹ ਤਲਾਸ਼ੀ ਜਦੋਂ ਲਈ ਤਾਂ ਉਸ ਦੇ ਕੋਲੋਂ ਵੀ ਜਿਹੜੇ ਨੇ ਪਿਸਟਲ ਜੋ ਬਰਾਮਦ ਕੀਤੇ ਗਏ, ਜਿਸ ਦੇ ਵਿੱਚ ਬੱਤੀ ਬੋਰ ਪਿਸਟਲ ਜਿਹੜਾ ਇਹ ਬਾਰਾਂ ਰੌਂਦ ਤੇ ਬੱਤੀ ਬੋਰ ਦੇ ਤਿੰਨ ਮੈਗਜ਼ੀਨ ਤੇ ਨੱਬੇ ਗ੍ਰਾਮ ਜਿਹੜੀ ਆ ਅਫੀਮ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਜਿਹੜੇ ਮਾਮਲਾ ਦਰਜ ਕਰ ਲਿਆ। ਹੋਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਇਹ ਦੋ ਮਾਮਲਿਆਂ ਦੇ ਵਿੱਚ ਤਿੰਨ ਵਿਅਕਤੀ ਜਿਹੜੇ ਕਾਬੂ ਕੀਤੇ ਨੇ, ਉਹਨਾਂ ਬਾਰੇ ਜਾਣਕਾਰੀ ਦਿੰਦੇ ਆ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ।
ਜੋ ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆਉਣ ਸੰਬੰਧੀ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਸਾਡੇ ਐਸ ਐਸ ਪੀ ਦਲਜਿੰਦਰ ਸਿੰਘ ਢਿੱਲੋਂ ਦੀ ਦੇਖ ਵਿੱਚ ਉਹਨਾਂ ਦੀ ਹਦਾਇਤਾਂ ਅਨੁਸਾਰ ਆ ਜਿਹੜੇ ਅਸੀਂ ਪੱਚੀ ਅੱਠ ਨੂੰ ਮੁੱਖ ਅਫਸਰ ਥਾਣਾ ਸ਼ਾਹਪੁਰ ਕੰਡੀ ਨੇ ਇੱਕ ਨਾਕਾ ਮੰਗੋਲੀ ਚੌਂਕ ਚਲਾਇਆ ਸੀਗਾ, ਉਹਨਾਂ ਨੂੰ ਖੁਫੀਆ ਤੌਰ 'ਤੇ ਮਤਲਬ ਦੱਸਿਆ ਗਿਆ ਕਿ ਅਸ਼ੋਕ ਕੁਮਾਰ ਪੁੱਤਰ ਲੇਟ ਰਾਜ ਕੁਮਾਰ ਵਾਸੀ ਪਿੰਡ ਮਹਿਰਾ, ਥਾਣਾ ਸਾਪਰਕੰਡੀ ਦਾ ਰਹਿਣ ਵਾਲਾ ਹੈ। ਜੇ ਤੁਸੀਂ ਇਹਨੂੰ ਫੜੋ ਤੇ ਇਹਦੇ ਕੋਲੋਂ ਜਿਹੜਾ ਕੋਈ ਪਿਸਟਲ ਜਾਂ ਹਥਿਆਰ ਜਿਹੜਾ ਬਰਾਮਦ ਹੋ ਸਕਦਾ। ਉਹਨਾਂ ਨੇ ਇਹਨਾਂ ਨੂੰ ਜਦੋਂ ਫੜਿਆ ਤੇ ਇਹਨਾਂ ਦੇ ਘਰੋਂ ਜਿਹੜੀ ਜਦੋਂ ਸਰਚ ਕੀਤੀ ਆ ਤੇ ਇੱਕ ਪਿਸਟਲ ਤੇ ਪੰਦਰਾਂ ਗ੍ਰਾਮ ਤਿੰਨ ਮਿਲੀਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਆ, ਜਿਹੜਾ ਉਹਦੇ ਵਿੱਚ ਐਫ ਆਈ ਆਰ ਨੰਬਰ ਛਿਆਨਵੇਂ ਜਿਹੜਾ ਦਰਜ ਹੋਇਆ, ਉਹ ਸਾਪਰਕੰਡੀ ਦੇ ਵਿੱਚ ਹੋਇਆ। ਤੇ ਉਸ ਤੋਂ ਬਾਅਦ ਡਿਵੀਜ਼ਨ ਨੰਬਰ ਦੋ ਛੱਬੀ ਤਰੀਕ ਨੂੰ ਐਸ ਐਚ ਓ ਸਾਹਿਬ ਨੇ ਨਾਕਾ ਲਾਇਆ ਹੋਇਆ ਸੀਗਾ ਨਵਾਂ ਪੁਲ ਨਵਾਂ ਪੁਲ ਅਕਾਲਗੜ੍ਹ ਦੇ ਕੋਲ। ਉੱਥੇ ਇਹਨਾਂ ਨੂੰ ਵੀ ਇਨਫੋਰਮੇਸ਼ਨ ਸੀਗੀ ਕਿ ਇੱਕ ਦਿਲਪ੍ਰੀਤ ਬੱਗਾ ਜਿਹੜਾ ਹੈਗਾ ਧੀਰਾ ਜੱਟਾਂ ਦਾ ਰਹਿਣ ਵਾਲਾ, ਉਹਦੇ ਕੋਲੋਂ ਵੀ ਜੇ ਅਗਰ ਆਪਾਂ ਉਹਨੂੰ ਫੜੀਏ ਤੇ ਉਹਦੇ ਕੋਲੋਂ ਕੋਈ ਪਿਸਟਲ, ਕੋਈ ਨਜਾਇਜ਼ ਹਥਿਆਰ ਜਿਹੜਾ ਉਹ ਬਰਾਮਦ ਹੋ ਸਕਦਾ। ਜਦੋਂ ਉਹਨਾਂ ਨੇ ਉਹਦੇ ਉਹਨੂੰ ਉੱਥੇ ਰੋਕਿਆ, ਉਦੋਂ ਸਰ ਉਹਨੂੰ ਸਰਚ ਕੀਤਾ ਤੇ ਉਹਦੇ ਕੋਲੋਂ ਬੱਤੀ ਬੋਰ ਦਾ ਇੱਕ ਪਿਸਟਲ ਤੇ ਅੱਠ ਰੌਂਦ ਜਿਹੜੇ ਬਰਾਮਦ ਹੋਏ। ਤੇ ਜਿਹੜਾ ਦੂਜਾ ਬੰਦਾ ਵਿਨੋਦ ਕੁਮਾਰ ਲ- ਲੌਂਡੀ, ਉਹ ਦੌਲਤਪੁਰ ਪਠਾਨਕੋਟ ਦਾ ਰਹਿਣ ਵਾਲਾ, ਉਹਦੇ ਕੋਲ ਵੀ ਇੱਕ ਪਿਸਟਲ ਜਿਹੜਾ ਬਰਾਮਦ ਹੋਇਆ ਤੇ ਚਾਰ ਰੌਂਦ ਜਿਹੜੇ ਉਹ ਬਰਾਮਦ ਹੋਏ। ਹਾਲੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਅਠਾਰਾਂ ਇਕਾਹਠ ਪਚਾਸੀ N D P S act act ਦਾ ਕੀਤੇ ਗਏ ਨੇ। ਨੱਬੇ ਗ੍ਰਾਮ ਜਿਹੜੀ ਅਫੀਮ ਵੀ ਬਰਾਮਦ ਹੋਈ ਆ, ਤਿੰਨ ਮੈਗਜ਼ੀਨ ਬਰਾਮਦ ਹੋਏ ਨੇ ਤੇ ਦੋ ਬੱਤੀ ਬੋਰ ਦੇ ਪਿਸਟਲ ਬਰਾਮਦ ਹੋਏ ਨੇ। ਹਾਲੀ ਸਾਡੀ ਅੱਗੇ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਨੂੰ ਅਸੀਂ ਪਹਿਲਾਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ, ਫਿਰ ਇਹਨਾਂ ਦਾ ਰਿਮਾਂਡ ਲਵਾਂਗੇ। ਜਿੱਥੋਂ ਜਿੱਥੋਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੀ ਆਪਾਂ ਗ੍ਰਿਫਤਾਰੀਆਂ ਕਰਾਂਗੇ। ਜੋ ਰਿਕਵਰੀਆਂ ਹੋਣਗੀਆਂ, ਉਹ ਤੁਹਾਨੂੰ ਦੱਸੀ ਜਾਣਗੀਆਂ। ਤੇ ਬਹੁਤ ਵਧੀਆ ਜਿਹੜਾ ਪਠਾਨਕੋਟ ਪੁਲਿਸ ਨੇ, S H O D S P ਸਾਹਿਬਾਨਾਂ ਨੇ, ਸੀ ਆਈ ਏ ਸਪੈਸ਼ਲ ਆਪਣਾ ਜਿਹੜਾ ਵਿੰਗ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ ਤੇ ਮੈਂ ਸ਼ਾਬਾਸ਼ੀ ਵੀ ਦਿੰਦਾ। ਤੇ ਇੱਦਾਂ ਹੀ ਅਸੀਂ ਸਾਰੀ ਪਠਾਨਕੋਟ ਪੁਲਿਸ ਜਿਹੜੀ ਆ ਅੱਗੇ ਵੀ ਕੰਮ ਕਰਦੀ ਰਹੇਗੀ।
ਸਰ, ਆਰੋਪੀ ਦੇ ਪਹਿਲੇ ਵੀ ਕੋਈ ਮਾਮਲੇ ਦਰਜ ਨੇ ਜੀ?
ਲੌਂਡੀ ਦੇ?
ਜੀ।
ਹਾਂ, ਪਹਿਲਾਂ ਵੀ ਇਹਦੇ ਤੇ ਮਾਮਲੇ ਦਰਜ ਹੈ।
ਸਰ, ਇਸ ਚੀਜ਼ ਦੀ ਪੁਸ਼ਟੀ ਹੋਈ ਹੈ ਕਿ ਇਹ ਅਸਲਾ ਇਹਨੇ ਕਿੱਥੋਂ ਲਿਆ ਵਾ?
ਇਹਦੀ ਪੁੱਛਗਿੱਛ ਚੱਲ ਰਹੀ ਹੈ। ਉਹਦੇ ਵਿੱਚ ਜੋ ਸਾਹਮਣੇ ਆਏਗਾ, ਤੁਹਾਨੂੰ ਬੁਲਾ ਕੇ ਸਾਰਾ ਦੱਸਿਆ ਜਾਏਗਾ ਵੀ ਕਿੱਥੋਂ ਉਹਨਾਂ ਨੇ ਪਿਸਟਲ ਲਏ ਸੀਗੇ, ਕਿਸ ਕਿਸ ਪਰਪਜ਼ ਲਈ ਪਿਸਟਲ ਲਏ ਸੀਗੇ, ਕਿਹੜੀ ਵਾਰਦਾਤ ਕਰਨੀ ਸੀ, ਕੀ ਕਰਨਾ ਸੀਗਾ, ਉਹ ਸਾਰਾ ਤੁਹਾਨੂੰ ਇਹਦੇ ਵਿੱਚ ਆਪਾਂ ਪੁੱਛਗਿੱਛ ਦੇ ਵਿੱਚ ਪੁੱਛਾਂਗੇ, ਫਿਰ ਤੁਹਾਨੂੰ ਦੱਸਿਆ ਜਾਏਗਾ।
ਸਰ ਇਹ
ਸਰ, ਜਦੋਂ ਵਿਨੋਦ ਕੁਮਾਰ ਲੋਧੀ ਨੂੰ ਅਰੈਸਟ ਕੀਤਾ ਗਿਆ, ਮੌਕੇ ਤੇ ਕੁਛ ਮਿਲਿਆ ਸੀ?
ਮੌਕੇ ਤੇ ਮਿਲਿਆ ਸੀ, ਫੜਿਆ ਸੀ।
ਤੇ ਇਹਦੀ ਅਰੈਸਟ ਕਿੱਥੋਂ ਪਈ ਸੀ?
ਕਿੱਥੋਂ ਭਾਈ ਅਰੈਸਟ ਕੀ ਕਾਬੂ ਕੀਤਾ ਜਾਂ ਪੰਜਾਬ ਤੋਂ ਕਾਬੂ ਕੀਤਾ?
ਡਮਟਾਲ ਤੋਂ ਭੱਜ ਗਿਆ ਸੀਗਾ ਇਹ, ਜਿਹੜਾ ਦੂਜਾ ਆਪਾਂ ਬੱਗਾ ਫੜਿਆ ਸੀਗਾ, ਤੇ ਇਹਨੂੰ ਆਪਾਂ ਡਮਟਾਲ ਦੇ ਲਾਗਿਓਂ ਫੜ ਕੇ ਲਿਆਏ।